ਹੋ ਗੁਰੂਆ, ਮੈਂ ਯਾਰਾਂ ਨਾਲ ਗਿਆ ਫੜਿਆ, ਪਹਿਲਾਂ ਕਾਲੇ ਸ਼ੀਸ਼ੇ ਦਾ ਚਲਾਨ ਭਰਿਆ, ਫਿਰ ਲੱਗੇ ਹੱਥ ਉਹਨਾਂ ਨੇ ਤਲਾਸ਼ੀ ਕਰ ਲਈ, ਗੱਡੀ ਪੀ ਕੇ ਚਲਾਉਂਦੇ ਸੀ, ਗਲਾਸੀ ਫੜ ਲਈ। ਸੀਗੇ ਤਿੰਨ ਪਸਤੌਲੇ, ਉਹਨਾਂ ਅੱਠ ਪਾਤੇ, 18 ਰੌਂਦਾਂ ਦੇ ਬਣਾ ਕੇ ਉਹਨਾਂ 60 ਪਾਤੇ, ਜਾਅਲੀ ਫੀਮ ਦੇ ਬਣਾ ਕੇ ਪੈਕਟ ਪਾਤੇ। ਕਿਸੇ ਚੰਗੇ ਜਿਹੇ ਵਕੀਲ ਦਾ ਨੰਬਰ ਸੈਂਡ ਕਰ, ਉਹਨਾਂ ਸਿਖਰ ਦੁਪਹਿਰੇ ਹੱਥ ਕੜੇ ਲਾਤੇ।
ਆ ਗੁਰੂਆ, ਤੂੰ ਟੈਨਸ਼ਨ ਕਿਉਂ ਲਈ ਜਾਣਾ ਵਾ? ਦੱਸ ਕਿਹੜੇ ਥਾਣੇਦਾਰ ਬਾਰੇ ਕਹੀ ਜਾਣਾ ਵਾ? ਕਿਹੜੇ ਮੋੜ ਉੱਤੇ ਚੁੱਕਿਆ ਤੇ ਗਲੀ ਕਿਹੜੀ ਓ? ਬਟਾਲੇ ਲਾਗੇ ਗੱਡੀ ਫੜੀ ਤੇਰੀ ਤੇ ਨੀ ਓ। ਦੱਸ ਬਿੱਲੇ ਬਦਮਾਸ਼ ਨਾਲ ਕਰਾਵਾਂ ਗੱਲ ਮੈਂ, 5 ਮਿੰਟ 'ਚ ਵਕੀਲ ਭੇਜਾਂ ਤੇਰੇ ਵੱਲ ਮੈਂ। ਹੌਲਦਾਰ ਕੋਲੋਂ ਫੜ ਫੋਨ, ਕਾਲ ਮਾਰਦੀਂ ਤੇ ਜਦੋਂ ਨਹਿਰ ਲਾਗੇ ਰੁਕੀ ਗੱਡੀ ਛਾਲ ਮਾਰ ਦੇ।
ਹੋ ਜੱਟਾ, ਚੁੱਕ ਲਿਆ ਉਹਨਾਂ ਤੇ ਬੁੜੈਲ ਚ ਓ ਮੈਂ, ਮਾਮਾ ਹੋਇਆ ਨਾ ਵਕੀਲ ਤੇਰਾ ਜੇਲ੍ਹ ਚ ਓ ਮੈਂ। ਪੈਸੇ ਚੁੱਕ ਕੇ ਤੂੰ ਦਿੱਲੀ 40 ਲੱਖ ਚਾੜ ਦੇ, ਮੈਨੂੰ ਪੇਸ਼ੀ ਉੱਤੇ ਭੇਜੀਂ ਤੂੰ ਬ੍ਰਾਂਡ ਬਾਹਰਲੇ। ਜੇ ਲਾਲਚ ਨਾ ਮੰਨਦੇ ਮਨਾ ਕੇ ਵੇਖ ਲਾ, ਜਿਹੜਾ ਦਿੰਦਾ ਆ ਗਵਾਹੀ ਤਾਂ ਗਵਾਹ ਮਾਰ ਦੇ।